ਨੰਨਾ ਪ੍ਰਧਾਨ ਜਿੰਦਾਬਾਦ! ਨੰਨਾ ਪ੍ਰਧਾਨ ਜਿੰਦਾਬਾਦ! ਆ ਗਿਆ ਨੰਨਾ, ਆ ਗਿਆ ਨੰਨਾ, ਆ ਗਿਆ ਨੰਨਾ, ਆ ਗਿਆ ਨੰਨਾ! ਨੰਨਾ ਪ੍ਰਧਾਨ ਜਿੰਦਾਬਾਦ! ਨੰਨਾ ਪ੍ਰਧਾਨ ਜਿੰਦਾਬਾਦ! ਨੰਨਾ ਪ੍ਰਧਾਨ ਜਿੰਦਾਬਾਦ! ਨੰਨਾ ਪ੍ਰਧਾਨ ਜਿੰਦਾਬਾਦ! ਆ ਗਿਆ ਨੰਨਾ, ਨੰਨਾ ਪ੍ਰਧਾਨ ਜਿੰਦਾਬਾਦ!
ਇੱਕ ਪਾਸੇ ਇਲੈਕਸ਼ਨ ਦਾ ਜ਼ੋਰ ਤੇ ਦੂਜੇ ਪਾਸੇ ਗਰਮੀ ਨੇ ਆਪਣੇ ਕਹਿਰ ਦੇ ਨਾਲ ਲੋਕਾਂ ਦੇ ਵੱਟ ਕੱਢੇ ਹੋਏ ਨੇ। ਉਮੀਦਵਾਰਾਂ ਨੂੰ ਚੋਣ ਪ੍ਰਚਾਰ ਕਰਨਾ ਔਖਾ ਹੋ ਗਿਆ, ਪਰ ਦੂਜੇ ਪਾਸੇ ਜੇਕਰ ਪਟਿਆਲਾ ਸੀਟ ਤੋਂ ਆਜ਼ਾਦ ਉਮੀਦਵਾਰ ਦੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਨੀਰਜ ਕੁਮਾਰ ਨੰਨਾ ਜਿਹੜੇ ਨੇ ਸੁਰਖੀਆਂ ਦੇ ਵਿੱਚ ਨੇ, ਹਰ ਚੈਨਲ ਅਤੇ ਹਰ ਅਖਬਾਰ ਦੇ ਵਿੱਚ ਉਹ ਛਾਏ ਹੋਏ ਨੇ। ਨੰਨਾ ਨੂੰ ਜਿੱਥੇ ਵੀ ਉਹ ਜਾ ਰਹੇ ਨੇ, ਲੋਕਾਂ ਦੇ ਵੱਲੋਂ ਬੇਹੱਦ ਪਿਆਰ ਦਿੱਤਾ ਜਾ ਰਿਹਾ ਹੈ। ਲੋਕ ਜਿਹੜੇ ਨੇ ਨੰਨੇ ਦੀ ਸਾਦਗੀ ਨੂੰ ਪਸੰਦ ਕਰ ਰਹੇ ਨੇ। ਨੰਨੇ ਦੇ ਗਲ ਦੇ ਵਿੱਚ ਪੈਸਿਆਂ ਦੇ ਹਾਰ ਪਾ ਕੇ ਉਸ ਦਾ ਸਨਮਾਨ ਕੀਤਾ ਜਾਂਦਾ ਹੈ। ਉਸ ਨੂੰ ਤਾਂ ਲੋਕ ਇੰਨਾ ਜ਼ਿਆਦਾ ਪਿਆਰ ਕਰ ਰਹੇ ਨੇ ਕਿ ਉਸ ਨੂੰ ਮੋਢਿਆਂ ਤੇ ਚੱਕ ਲੈਂਦੇ ਨੇ। ਆਹ ਤਸਵੀਰਾਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇੱਕ ਆਜ਼ਾਦ ਉਮੀਦਵਾਰ ਨੂੰ ਲੋਕਾਂ ਦੇ ਵੱਲੋਂ ਇੰਨਾ ਜ਼ਿਆਦਾ ਪਿਆਰ ਕੀਤਾ ਜਾ ਰਿਹਾ ਹੈ।
ਕਿਆ ਕਹਿਣਾ ਚਾਹੋਗੇ ਜੀ, ਅੱਜ ਨੰਨਾ ਜੀ ਨੂੰ ਇੰਨਾ ਪਿਆਰ ਦਿੱਤਾ ਤੁਸੀਂ ਵਾਰਡ 'ਚ ਬੁਲਾ ਕੇ, ਕਿਆ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗ ਰਿਹਾ ਜੀ ਸਾਰੇ ਮੁਹੱਲੇ ਨੂੰ। ਬਹੁਤ ਅੱਛਾ ਬੱਚਾ ਸਾਡਾ ਇਹ। ਪਰਮਾਤਮਾ ਇਹੋ ਜਿਹੇ ਲੋਕਾਂ ਨੂੰ ਹੀ ਭੇਜੇ ਚੁਣ ਕੇ। ਸਾਡਾ ਤਾਂ ਸਾਰਾ ਦੇਖੋ ਖੜਿਆ, ਯੂਥ ਵੀ ਖੜਿਆ, ਬਜ਼ੁਰਗ ਵੀ ਖੜੇ ਆ, ਸਾਡੀਆਂ ਭੈਣਾਂ ਬੀਬੀਆਂ ਸਾਰੀਆਂ ਨੰਨਾ ਜੀ ਨਾਲ ਹੈ।
ਜੇ ਐਤਕੀ ਨੰਨਾ ਜੀ ਜਿੱਤ ਕੇ ਜਾਂਦੇ, ਇੱਕ ਦੇਸ਼ ਨੂੰ ਮਿਸਾਲ ਮਿਲੇਗੀ, ਉਹਦੇ ਬਾਰੇ ਕਿਆ ਕਹਿਣਾ ਚਾਹੋਗੇ?
ਮਿਸਾਲ ਮਿਲੇਗੀ ਜੀ, ਨੰਨਾ ਜੀ ਨੇ ਜਾ ਕੇ ਉੱਥੇ ਸਾਰੇ ਪਾਣੀ ਕੀ, ਸੀਵਰੇਜ ਕੀ ਸਾਰੀ ਸਮੱਸਿਆਵਾਂ ਖਤਮ ਕਰ ਦੇਣੀਆਂ।
ਪੁਰੀ ਸਾਹਿਬ, ਕਿਆ ਕਹਿਣਾ ਚਾਹੋਗੇ, ਨੰਨਾ ਜੀ ਅੱਜ ਤੁਹਾਡੇ ਵਾਰਡ 'ਚ ਆਏ?
ਨੰਨਾ ਜੀ ਅੱਜ ਵਾਰਡ ਦੇ ਵਿੱਚ ਆਏ ਆ, ਬਹੁਤ ਅੱਛਾ ਲੱਗਿਆ। ਸਾਰੇ ਨੌਜਵਾਨ ਇਹਨਾਂ ਦੇ ਨਾਲ ਪੂਰਾ ਰਾਊਂਡ ਕਢਵਾਇਆ ਉਹਨਾਂ ਨੇ। ਇਹ ਬਹੁਤ ਹੀ ਮਿਹਨਤੀ ਤੇ ਇਮਾਨਦਾਰ ਤੇ ਗਰੀਬ ਪਰਿਵਾਰ ਦੇ ਵਿੱਚੋਂ ਉੱਠੇ ਹੋਏ ਇਨਸਾਨ ਨੇ ਤੇ ਇਹਨਾਂ ਨੂੰ ਸਭ ਪਤਾ, ਗਰੀਬਾਂ ਦੀ ਸਮੱਸਿਆਵਾਂ ਦਾ ਪਤਾ। ਨਾ ਏਸੀ ਕਮਰਿਆਂ 'ਚ ਰਹਿੰਦੇ ਨੇ, ਨਾ ਏਸੀ ਗੱਡੀਆਂ 'ਚ ਘੁੰਮਦੇ ਨੇ। ਇਹ ਤਾਂ ਹੈ ਨਹੀਂ ਵੀ ਇਹਨਾਂ ਨੂੰ ਆਪਾਂ ਜੇ ਜਿੱਤ ਤੋਂ ਬਾਅਦ ਇਹਨੂੰ ਲੱਭਦੇ ਫਿਰਾਂਗੇ ਕਿਤੇ ਚਹਿਲ ਬੈਠੇ ਨੇ ਕਿ ਦਿੱਲੀ ਬੈਠੇ ਨੇ ਕਿ ਪਟਿਆਲੇ ਬੈਠੇ ਨੇ। ਤੇ ਇਸ ਕਰਕੇ ਤਾਂ ਕਹਿੰਦਾ ਹਰੇਕ ਗਰੀਬ ਤੋਂ ਗਰੀਬ ਤਬਕੇ ਨੂੰ, ਕੱਲ੍ਹ ਇਹ ਇੱਥੇ ਜਾ ਕੇ ਇਹਨੇ ਮਿਰਚ ਮੰਡੀ, ਟਿਆ ਬਸਤੀ, ਅੱਜ ਇੱਥੇ ਆਏ ਨੇ। ਗਰੀਬ ਤਬਕਾ ਹਰੇਕ ਇਹਨਾਂ ਨੂੰ ਹੀ ਚਾਹੁੰਦਾ ਵੀ ਇਹਨਾਂ ਨੂੰ ਮਿਲਣਾ ਚਾਹੀਦਾ ਹੈ ਸਮਰਥਨ। ਸਾਡੀ ਵੀ ਸਾਰਿਆਂ ਨੂੰ ਅਪੀਲ ਆ। ਸਭ ਤੋਂ ਵਿਸ਼ੇਸ਼ ਧੰਨਵਾਦ ਤੁਹਾਡਾ ਪ੍ਰਦੀਪ ਚੌਧਰੀ ਜੀ, ਤੁਹਾਡਾ ਸੰਦੀਪ ਚੌਧਰੀ ਜੀ, ਮੋਹਿਤ ਕੁਮਾਰ ਜੀ ਦਾ, ਜਿਹੜੇ ਇਸ ਨਿਮਾਣੇ ਜਿਹੇ ਬੰਦੇ ਨੂੰ ਤੁਸੀਂ ਇੰਨਾ ਉਹ ਹਾਈਲਾਈਟ ਕਰ ਰਹੇ ਹੋ। ਤੇ ਇਹਦਾ ਪੂਰੇ ਮੈਂ ਦੇਖ ਰਿਹਾ ਵੀਡੀਓ, ਕੱਲ੍ਹ ਚੰਡੀਗੜ੍ਹ ਬੈਠਿਆ ਸੀ, ਸਾਰੇ ਚੈਨਲ ਦੇ ਜ਼ੀਰਕਪੁਰ, ਡੇਰਾਬੱਸੀ, ਪਟਿਆਲਾ, ਨਾਭਾ, ਸਾਰੀ ਜਗ੍ਹਾ ਇਹਨਾਂ ਦੀ ਉਹ ਚੈਨਲ ਦੇ ਵਿੱਚ ਚੱਲ ਰਹੀ ਆ। ਤੁਹਾਡੀ ਬਹੁਤ ਹੀ ਧੰਨਵਾਦ ਆ ਤੁਹਾਡਾ ਵੀ। ਜੀ।
ਪੂਰੇ ਜ਼ਿਲ੍ਹੇ ਦੀ ਤੁਸੀਂ ਨੌਲੇਜ ਰੱਖਦੇ ਹੋ, ਜ਼ਿਲ੍ਹੇ ਦਾ ਕੀ ਕਹਿਣਾ ਨੰਨੇ ਬਾਰੇ?
ਜ਼ਿਲ੍ਹੇ 'ਚ ਦੇਖੋ, ਉਹਨਾਂ ਜ਼ਿਲ੍ਹੇ ਵਾਲਿਆਂ ਤੋਂ ਅਸੀਂ ਪੂਰੀ ਅਪੀਲ ਕਰਾਂਗੇ, ਹਜੇ ਤੱਕ ਜਿਨ੍ਹਾਂ ਤੱਕ ਪਹੁੰਚ ਵੀ ਨਹੀਂ ਹੈਗੀ, ਲੋਕੀ ਇਹਨਾਂ ਬਾਰੇ ਜਾਣ ਰਹੇ ਨੇ, ਸੁਣ ਰਹੇ ਨੇ ਵੀ ਦੇਖੋ ਜੀ, ਛੋਟਾ ਜਿਹਾ ਇਹ ਆਪਣੇ ਚਾਹ ਦੀ ਕੰਮ ਕਰਨ ਵਾਲਾ, ਇਹਨਾਂ ਵਾਸਤੇ ਤਾਂ ਕਿਸੇ ਨੂੰ ਪ੍ਰੂਫ ਦੇਣ ਦੀ ਵੀ ਲੋੜ ਨਹੀਂ ਪੈਣੀ ਵੀ ਕੱਲ੍ਹ ਨੂੰ ਇਹ ਚਾਹ ਦੇ ਕੰਮ ਕਰਦੇ ਸੀ ਕਿ ਨਹੀਂ, ਕਿ ਇਹਨਾਂ ਦਾ ਸਟੇਸ਼ਨ ਵੀ ਗੈਪ ਨਹੀਂ ਹੈਗਾ ਵੀ ਕੱਲ੍ਹ ਨੂੰ ਲੱਭ ਵੀ ਸਕਦੇ ਨੇ, ਤੇ ਇਸ ਕਰਕੇ ਲੋਕ ਇਹਨਾਂ ਦਾ ਪੂਰਾ ਸਮਰਥਨ ਕਰਨਗੇ ਜਿੱਥੇ ਤੱਕ।
ਆ ਜਾਓ ਉੱਧਰ।
ਅੱਜ ਤਾਂ ਕਿਹਾ ਛੱਡੋ, ਕੱਲ੍ਹ ਤੋਂ ਹੀ ਮੈਨੂੰ ਸ਼ਿਵ ਕਲੋਨੀ ਵਾਲਿਆਂ ਦੇ ਸਾਰੇ ਯੂਥ ਭਰਾਵਾਂ ਦੇ ਫੋਨ ਆ ਰਹੇ ਸੀ ਕਿ ਨੰਨਾ ਜੀ, ਤੁਸੀਂ ਸਾਡੇ ਕੋਲ ਆਓ ਤੇ ਅਸੀਂ ਤੁਹਾਨੂੰ ਸਮਰਥਨ ਦੇਣਾ ਚਾਹੁੰਦੇ ਹਾਂ। ਤਾਂ ਮੈਂ ਸਾਰਿਆਂ ਤੋਂ ਮਾਫੀ ਚਾਹੂੰਗਾ ਕਿ ਕੱਲ੍ਹ ਦੀ ਜਗ੍ਹਾ ਮੈਂ ਅੱਜ ਆ ਪਾਇਆ, ਕਿਉਂਕਿ ਨੰਨੇ ਕੋਲ ਟਾਈਮ ਬਹੁਤ ਘੱਟ ਹੈ ਤੇ ਏਰੀਆ ਮੇਰੇ ਕੋਲ ਬਹੁਤ ਜ਼ਿਆਦਾ ਹੈ, ਸਾਰਾ ਦਿਨ ਨਿਕਲ ਜਾਂਦਾ। ਪਰ ਮੈਂ ਕਿਹਾ ਚਲੋ, ਮੇਰਾ ਇਹ ਲੋਕਲ ਪਰਿਵਾਰ ਹੈ, ਕੋਈ ਗੱਲ ਨਹੀਂ, ਇੱਕ ਦਿਨ ਲੇਟ ਹੋ ਜਾਵਾਂਗੇ, ਜਾ ਕੇ ਮਾਫੀ ਮੰਗ ਲਾਂਗੇ। ਤਾਂ ਮੈਂ ਸਾਰੇ ਤੋਂ ਮਾਫੀ ਮੰਗਦਾ ਇੱਕ ਦਿਨ ਲੇਟ ਹੋਣ ਲਈ। ਤਾਂ ਦੂਜਾ, ਮੈਂ ਸ਼ਿਵਕਰਨ ਜੀ ਦਾ ਖਾਸ
ਖਾਸ ਤੌਰ ਤੇ ਥੱਕ ਗਿਆ ਵਿਚਾਰਾ, ਹੋ ਜਾਏਗਾ ਠੀਕ।
ਤੌਰ ਤੇ ਧੰਨਵਾਦ ਕਰਾਂਗਾ, ਰਾਮ ਸ਼ਰਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ।
ਥੱਕ ਗਿਆ।
ਤੇ ਬਾਕੀ ਜਿਹੜੇ ਮੇਰੇ ਸਾਰੇ ਯੂਥ ਭਰਾ, ਨੌਜਵਾਨ ਹੈ ਸਾਰੇ, ਜਿਨ੍ਹਾਂ ਨੇ ਮੈਨੂੰ ਸਮਰਥਨ ਦਿੱਤਾ ਹੈ, ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਾਂਗਾ ਕਿ ਅੱਜ ਇਹਨਾਂ ਨੇ ਜੋ ਮੇਰਾ ਮਾਣ ਤੇ ਸਨਮਾਨ ਵਧਾਇਆ ਹੈ, ਬਹੁਤ ਹੀ ਖੁਸ਼ੀ ਹੋਈ ਹੈ ਮੈਨੂੰ।
ਛੋਟੇ ਛੋਟੇ ਬੱਚਿਆਂ ਨੂੰ।
ਤਾਂ ਆਖਰੀ ਵਿੱਚ ਮੈਂ ਇਹੀ ਕਹੂੰਗਾ ਕਿ ਤੁਸੀਂ ਸਾਰੇ ਰਲ ਕੇ ਆਉਣ ਵਾਲੀ 1 ਤਰੀਕ ਨੂੰ ਤੁਸੀਂ ਤਾਂ ਮੈਨੂੰ ਵੋਟਾਂ ਪਾਉਣੀਆਂ, ਪਰ ਅੱਗੇ ਵੀ ਤੁਹਾਡੇ ਜਿਹੜੇ ਚਾਹਣ ਵਾਲੇ, ਤੁਹਾਡੇ ਯਾਰ ਦੋਸਤ, ਤੁਹਾਡੇ ਰਿਸ਼ਤੇਦਾਰ ਜੋ ਵੀ ਪਟਿਆਲੇ ਜ਼ਿਲ੍ਹੇ ਦੇ ਅੰਡਰ ਰਹਿੰਦੇ ਹੈ, ਉਹਨਾਂ ਤੋਂ ਤੁਸੀਂ ਆਪਣੀ ਚੋਣ ਸਮਝ ਕੇ ਉਹਨਾਂ ਤੋਂ ਵੀ ਮੈਨੂੰ ਜਿਹੜਾ ਹੈ ਵੱਧ ਤੋਂ ਵੱਧ ਵੋਟਾਂ ਪਵਾਉਣੀਆਂ। ਤਾਂ ਮੇਰਾ ਜਿਹੜਾ ਨਾਅਰਾ ਹੈ, ਆ ਗਿਆ ਨੰਨਾ, ਛਾ ਗਿਆ ਨੰਨਾ, ਆ ਗਿਆ ਨੰਨਾ, ਛਾ ਗਿਆ ਨੰਨਾ, ਵੱਡੇ ਵੱਡਿਆਂ ਨੂੰ ਭਾਜੜਾਂ ਨਿਸ਼ਾਨ, ਗੈਸ ਸਿਲੰਡਰ, ਨਿਸ਼ਾਨ, ਗੈਸ ਸਿਲੰਡਰ। ਤੇ ਸ਼ਿਵ ਕਲੋਨੀ ਵਾਲਿਆਂ ਦਾ ਜੇ ਸਾਥ ਰਿਹਾ ਤਾਂ ਐਤਕੀ ਪਾਰਲੀਮੈਂਟ ਦੇ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।